ਪੀਰ ਪੈਗੰਬਰਾਂ ਦੇ ਅੱਗੇ ਨਾ ਗੁਰੂ ਗੋਬਿੰਦ ਸਿੰਘ ਗੁਰੂ
ਆ ਗਲਤ ਬੋਲਦਾ ਤੂੰ।
ਫੇਰ ਸੱਚ ਆ, ਹੁਣ ਬੋਲੋ।
ਤੇ ਇੱਕ ਵਿਅਕਤੀ ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਗੰਦੀਆਂ ਗਾਲਾਂ ਕੱਢੀਆਂ ਗਈਆਂ ਨੇ। ਜੀ ਹਾਂ, ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਵਿਅਕਤੀ ਗੁਰੂ ਗੋਬਿੰਦ ਸਿੰਘ ਜੀ ਨੂੰ ਗੰਦੀਆਂ ਗਾਲਾਂ ਕੱਢਦਾ ਸੁਣਾਈ ਦੇ ਰਿਹਾ ਹੈ। ਇਸ ਦੇ ਨਾਲ ਹੀ ਜਦੋਂ ਉਸ ਨੂੰ ਕੁਝ ਵਿਅਕਤੀਆਂ ਵੱਲੋਂ ਰੋਕਿਆ ਗਿਆ ਤਾਂ ਉਸ ਨੇ ਕਿਹਾ ਕਿ ਉਹ ਘਰ ਨਹੀਂ ਛੱਡੇਗਾ ਅਤੇ ਉਹ ਘਰ ਆਏ ਹਰ ਇੱਕ ਵਿਅਕਤੀ ਦਾ ਟਾਕਰਾ ਕਰੇਗਾ। ਭਾਵ ਕਿ ਜੋ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਮਲੇ 'ਚ ਉਸ ਨਾਲ ਗੱਲਬਾਤ ਕਰਨ ਆਵੇਗਾ ਜਾਂ ਫਿਰ ਉਸ ਤੇ ਕੋਈ ਕਾਰਵਾਈ ਕਰਨ ਆਵੇਗਾ, ਉਹ ਉਸ ਦਾ ਟਾਕਰਾ ਕਰੇਗਾ। ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਸੁਣਾਈ ਦੇ ਰਿਹਾ ਹੈ ਕਿ ਵਿਅਕਤੀ ਦਸ਼ਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਗੰਦੀਆਂ ਗਾਲਾਂ ਕੱਢ ਰਿਹਾ ਹੈ।
ਪੀਰ ਪੈਗੰਬਰਾਂ ਦੇ ਅੱਗੇ ਨਾ ਗੁਰੂ ਗੋਬਿੰਦ ਸਿੰਘ ਗੁਰੂ
ਆ ਗਲਤ ਬੋਲਦਾ ਤੂੰ।
ਫੇਰ ਸੱਚ ਆ, ਹੁਣ ਬੋਲੋ।
ਦੇਖਿਆ ਹੁਣ?
ਫੇਰ ਸੱਚ ਹੈ।
ਕੋਈ ਨਹੀਂ ਨਿਹੰਗ, ਕੱਲ੍ਹ ਨੂੰ ਵਢਾਈ ਕਰੂੰਗੇ।
ਮੈਂ ਤਾਂ ਠੀਕ ਆ, ਮੈਂ ਉਰੀ ਹਾਂ। ਘਰ ਨਹੀਂ ਛੱਡਦਾ ਮੈਂ ਆਪਣਾ, ਨਾ ਗੱਦੀ ਛੱਡਦਾ।
ਚੱਲ ਓਏ, ਬਹੁਤ ਗਲਤ ਬੋਲਦੇ ਆ ਵੀਰ।
ਕੋਈ ਚੱਕਰ ਨਹੀਂ, ਇਹ ਤੋਂ ਉੱਪਰ ਗੱਲ ਨਹੀਂ।
ਤੇ ਇਸ ਵੀਡੀਓ ਵਿੱਚ ਇਹ ਵਿਅਕਤੀ ਕਹਿੰਦਾ ਸੁਣਾਈ ਦਿੱਤਾ ਕਿ ਨਾ ਹੀ ਉਹ ਘਰ ਛੱਡੇਗਾ ਅਤੇ ਨਾ ਹੀ ਗੱਦੀ ਛੱਡੇਗਾ। ਇੰਜ ਜਾਪ ਰਿਹਾ ਜਿਵੇਂ ਇਹ ਵਿਅਕਤੀ ਕੋਈ ਡੇਰੇਦਾਰ ਹੁੰਦਾ ਹੈ ਜਾਂ ਫਿਰ ਕਿਸੇ ਡੇਰੇ ਤੇ ਗੱਦੀ ਨਸ਼ੀਨ ਹੁੰਦਾ ਹੈ। ਜਿਸ ਤੋਂ ਬਾਅਦ ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਉਧਰ ਇਸ ਵੀਡੀਓ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਤਰ੍ਹਾਂ ਤਰ੍ਹਾਂ ਦੇ ਪ੍ਰਤੀਕਰਮ ਵੀ ਆ ਰਹੇ ਨੇ, ਪਰ ਤੁਹਾਨੂੰ ਇੱਕ ਵਾਰ ਫਿਰ ਤੋਂ ਵੀਡੀਓ ਸੁਣਾਉਂਦੇ ਹਾਂ, ਜਿਸ ਵਿੱਚ ਇਸ ਵਿਅਕਤੀ ਨੇ ਘਟੀਆ ਹਰਕਤ ਕੀਤੀ, ਇਸ ਸ਼ਰਮਨਾਕ ਕਾਰੇ ਨੂੰ ਅੰਜਾਮ ਦਿੱਤਾ ਤੇ ਦਸ਼ਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਗੰਦੀਆਂ ਗਾਲਾਂ ਕੱਢੀਆਂ।
ਪੀਰ ਪੈਗੰਬਰਾਂ ਦੇ ਅੱਗੇ ਨਾ ਗੁਰੂ ਗੋਬਿੰਦ ਸਿੰਘ ਗੁਰੂ
ਆ ਗਲਤ ਬੋਲਦਾ ਤੂੰ।
ਫੇਰ ਸੱਚ ਆ, ਹੁਣ ਬੋਲੋ।
ਦੇਖਿਆ ਹੁਣ?
ਫੇਰ ਸੱਚ ਹੈ।
ਕੋਈ ਨਹੀਂ ਨਿਹੰਗ, ਕੱਲ੍ਹ ਨੂੰ ਵਢਾਈ ਕਰੂੰਗੇ।
ਮੈਂ ਤਾਂ ਠੀਕ ਆ, ਮੈਂ ਉਰੀ ਹਾਂ। ਘਰ ਨਹੀਂ ਛੱਡਦਾ ਮੈਂ ਆਪਣਾ, ਨਾ ਗੱਦੀ ਛੱਡਦਾ।
ਚੱਲ ਓਏ, ਬਹੁਤ ਗਲਤ ਬੋਲਦੇ ਆ ਵੀਰ।
ਕੋਈ ਚੱਕਰ ਨਹੀਂ, ਇਹ ਤੋਂ ਉੱਪਰ ਗੱਲ ਨਹੀਂ।
ਹਾਲਾਂਕਿ ਇਹ ਵਿਅਕਤੀ ਕੌਣ ਹੈ, ਇਹ ਵੀਡੀਓ ਕਿੱਥੋਂ ਦੀ ਹੈ, ਇਸ ਬਾਰੇ ਸਪਸ਼ਟ ਨਹੀਂ ਹੋ ਸਕਿਆ, ਪਰ ਵੀਡੀਓ ਵਿੱਚ ਮੌਜੂਦ ਵਿਅਕਤੀ ਇਸ ਨੂੰ ਕਾਰਵਾਈ ਦੀ ਗੱਲ ਆਖ ਰਹੇ ਨੇ, ਕਹਿ ਰਹੇ ਨੇ ਕਿ ਨਿਹੰਗ ਸਿੰਘ ਉਸ ਦਾ ਕੁਟਾਪਾ ਚਾੜਨਗੇ, ਪਰ ਇਹ ਹਰ ਕਿਸੇ ਤੋਂ ਬੇਖੌਫ ਜਾਪਦਾ ਹੈ ਅਤੇ ਸ਼ਰੇਆਮ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਗੰਦੀਆਂ ਗਾਲਾਂ ਕੱਢ ਰਿਹਾ ਹੈ। ਹਾਲਾਂਕਿ ਇਹ ਵੀਡੀਓ ਕਿੱਥੋਂ ਦੀ ਹੈ, ਇਸ ਬਾਰੇ ਫਿਲਹਾਲ ਕੋਈ ਵੀ ਜਾਣਕਾਰੀ ਨਹੀਂ ਮਿਲ ਸਕੀ। Bureau report, Central Punjab TV.